ਜੁਗੋ ਜੁਗ ਅਟਲ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦੀ 'ਚ ਬੈਠੀ ਸਤ ਸੰਗਤ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਛੇ ਸੌ ਤਿਹੱਤਰ ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਜਿਨ ਕੀਨੇ ਬਸ ਤ੍ਰੈ ਗੁਣ ਭਵਨ ਚਤੁਰ ਸੰਸਾਰਾ। ਕਹਿੰਦੇ ਇਸ ਭਵਨ ਦੇ ਸੰਸਾਰ ਦੇ ਵਿੱਚ ਕੌਣ ਚਤਰ ਹੈ, ਕੌਣ ਸਿਆਣਾ ਹੈ? ਜਿਨ ਕੀਨੇ ਬਸ ਤ੍ਰੈ ਗੁਣ ਆਪਣੇ, ਜਿਹਨੇ ਤਿੰਨੇ ਗੁਣ ਆਪਣੇ ਵੱਸ ਵਿੱਚ ਕਰ ਲਏ, ਉਹ ਸੰਸਾਰ ਦੇ ਵਿੱਚ ਚਤਰ ਹੈ, ਸਿਆਣਾ ਹੈ। ਰਜਗੁਣ, ਤਮਗੁਣ, ਸਤਗੁਣ, ਜਿਹਨੇ ਇਹਨਾਂ ਤਿੰਨਾਂ ਗੁਣਾਂ ਨੂੰ ਵੱਸ ਵਿੱਚ ਕਰ ਲਿਆ, ਉਹ ਇਸ ਦੁਨੀਆ ਦੇ ਵਿੱਚ, ਇਸ ਸੰਸਾਰ ਦੇ ਵਿੱਚ ਚਤਰ ਹੈ, ਸਿਆਣਾ ਹੈ, ਅਕਲਵੰਦ ਹੈ। ਉਹ ਬੁੱਧੀਵਾਨ ਹੈ ਜਿਹੜਾ ਇਹਨਾਂ ਤਿੰਨਾਂ ਗੁਣਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ ਹੈ। ਨਾ ਰਾਜ ਦੀ ਲੋੜ। ਸਭ ਤੋਂ ਪਹਿਲੀ ਠੋਕਰ ਤਾਂ ਰਾਜ ਨੂੰ ਮਾਰਦਾ। ਰਾਜ ਨਾ ਚਾਹੋ, ਮੁਕਟ ਨਾ ਚਾਹੋ। ਗੁਰੂ ਅਰਜਨ ਦੇਵ ਜੀ ਮਹਾਰਾਜ ਬਚਨ ਕਰਦੇ ਕਿ ਤਿੰਨਾਂ ਗੁਣਾਂ ਨੂੰ ਆਪਣੇ ਵੱਸ ਵਿੱਚ ਕਰ ਲੈਂਦਾ, ਕੋਈ ਤਮਾ ਨਹੀਂ ਰਹਿੰਦੀ, ਜਿਹਨੂੰ ਅਸੀਂ ਤ੍ਰਿਸ਼ਨਾ ਕਹਿੰਦੇ, ਤ੍ਰਿਸ਼ਨਾ ਖਤਮ ਹੋ ਜਾਂਦੀ ਹੈ, ਤਮਾ ਖਤਮ ਹੋ ਜਾਂਦੀ ਹੈ। ਨਹੀਂ ਬੁੱਢਾ ਹੋ ਜਾਂਦਾ, ਤੁਰਿਆ ਨਹੀਂ ਜਾਂਦਾ, ਫਿਰ ਵੀ ਕਹਿੰਦਾ ਹਾਲੇ ਕਿੰਨੇ ਕੁ ਹੋਰ ਇਕੱਠੇ ਕਰਨੇ, ਸਬਰ ਨਹੀਂ ਆਇਆ। ਜਦੋਂ ਸਬਰ ਆ ਗਿਆ, ਸੰਤੋਖ ਆ ਗਿਆ, ਫਿਰ ਰੱਬ ਆ ਗਿਆ।
ਜਿਨ ਕੀਨੇ ਬਸ ਤ੍ਰੈ ਗੁਣ ਭਵਨ ਚਤਰ ਸੰਸਾਰਾ। ਜਗ ਇਸ਼ਨਾਨ ਤਾਪ ਥਾਨ ਖੰਡੈ, ਕਹਿੰਦੇ ਫਿਰ ਇਹਨਾਂ ਚੀਜ਼ਾਂ ਦਾ ਖੰਡਨ ਕਰ ਦਿੰਦਾ ਬਈ ਇਹ ਝੂਠੀਆਂ ਚੀਜ਼ਾਂ। ਜੱਗ, ਫਿਰ ਜੱਗ ਨਹੀਂ ਲਾਉਂਦਾ, ਕਿਉਂ ਜੱਗ ਲਾਉਂਦਾ ਸੋਭਾ ਕਰਕੇ, ਵਡਿਆਈ ਕਰਕੇ। ਇਸ਼ਨਾਨ, ਫਿਰ ਇਹ ਨਹਾਉਣ ਧੋਣ ਵਿੱਚ ਨਹੀਂ ਪੈਂਦਾ। ਇਹਨਾਂ ਚੀਜ਼ਾਂ ਦਾ ਖੰਡਨ ਕਰਦਾ। ਪਹਿਲਾਂ ਤਾਂ ਰਾਜ ਦਾ, ਤਮਾਂ ਦਾ ਇਹ ਖੰਡਨ ਕੀਤੇ, ਸੋਝੀ ਆ ਗਈ ਨਾ, ਸਿਆਣਾ ਬਣ ਗਿਆ। ਜੱਗ ਇਸ਼ਨਾਨ ਤਾਪ, ਜਿਹੜੇ ਫਿਰ ਤਪ ਕਰਦਾ, ਤਪਸਵੀ ਵੀ ਕਹਾਉਂਦਾ ਆਪਣੇ ਆਪ ਨੂੰ। ਜੱਗ ਇਸ਼ਨਾਨ ਤਾਪ ਥਾਨ, ਜਿਹੜੇ ਥਾਨਾਂ ਤੇ ਜਾਂਦਾ, ਥਾਨ ਲਾਉਂਦਾ, ਖੰਡੈ, ਕਹਿੰਦੇ ਇਹਨਾਂ ਨੂੰ ਸਾਰਿਆਂ ਨੂੰ ਖਤਮ ਕਰ ਦਿੰਦਾ ਹੈ। ਜਗ ਇਸ਼ਨਾਨ ਤਾਪ ਥਾਨ ਖੰਡੇ ਕਿਆ ਇਹ ਜੰਤ ਵਿਚਾਰਾ। ਕਹਿੰਦੇ ਵੀ ਇਹ ਜੰਤ ਵਿਚਾਰਾ ਇਹਨਾਂ ਨੂੰ ਖਤਮ ਕਰ ਦਿੰਦਾ ਹੈ, ਇਹਨਾਂ ਦਾ ਖੰਡਨ ਕਰ ਦਿੰਦਾ ਹੈ। ਕਿੰਨੀਆਂ ਚੀਜ਼ਾਂ ਛੱਡੀਆਂ, ਸਭ ਤੋਂ ਵੱਡਾ ਤਾਂ ਰਾਜ ਹੀ ਛੱਡਤਾ। ਪ੍ਰਭ ਕੀ ਓਟ ਗਹੀ, ਫਿਰ ਪ੍ਰਭੂ ਨੇ ਓਟ ਕਰ ਦਿੱਤੀ। ਜਦੋਂ ਇੰਨੀਆਂ ਇਹ ਚੀਜ਼ਾਂ ਛੱਡੀਆਂ ਫਿਰ ਰੱਬ ਆ ਗਿਆ। ਰੱਬ ਉਨੀ ਦੇਰ ਨਹੀਂ ਆਉਂਦਾ ਜਿੰਨੀ ਦੇਰ ਤੱਕ ਇਹ ਚੀਜ਼ਾਂ ਛੱਡਦੇ ਨਹੀਂ। ਪ੍ਰਭ ਕੀ ਓਟ ਗਹੀ ਤੋ ਛੁੱਟੋ, ਕਹਿੰਦੇ ਜਦੋਂ ਪ੍ਰਭੂ ਓਟ ਕਰਦਾ ਫਿਰ ਇਹ ਛੁੱਟਦੀਆਂ ਚੀਜ਼ਾਂ, ਫਿਰ ਇਹਨਾਂ ਨੂੰ ਤਿਆਗ ਦਿੰਦਾ ਹੈ। ਇਹ ਸਾਰੀਆਂ ਚੀਜ਼ਾਂ ਸੋਭਾ ਵਾਲੀਆਂ ਨਾ, ਰਾਜ ਵੀ ਸੋਭਾ ਵਾਲਾ ਹੈ, ਜੱਗ ਵੀ ਸੋਭਾ ਵਾਲਾ ਹੈ, ਤੀਰਥਾਂ ਤੇ ਜਾਣਾ ਵੀ ਸੋਭਾ ਵਾਲਾ ਹੈ, ਥਾਨ ਲਵਾਉਣੇ ਵੀ ਸੋਭਾ ਵਾਲੇ ਆ।
ਬੜੀ ਵਡਿਆਈ ਦੇ ਪਿੱਛੇ ਭੱਜਿਆ ਫਿਰਦਾ। ਜੇ ਕਿਤੇ ਭੁੱਲ ਭੁਲੇਖੇ ਇੱਕ ਪੱਖਾ ਵੀ ਗੁਰਦੁਆਰਾ ਸਾਹਿਬ ਨੂੰ ਦੇ ਦਿੱਤਾ ਤਾਂ ਵੀ ਆਪਣਾ ਨਾਂ ਲਿਖਾਉਂਦਾ ਉੱਤੇ, ਤਾਂ ਵੀ ਆਪਣਾ ਪੱਥਰ ਲਿਖਾਉਂਦਾ, ਪੱਥਰ ਤੇ ਨਾਮ ਲਿਖ ਦਿਓ। ਇਹ ਸੋਭਾ ਦੀ ਵਡਿਆਈ ਪਿੱਛੇ ਭੱਜਿਆ ਫਿਰਦਾ। ਪ੍ਰਭ ਕੀ ਓਟ ਗਹੀ ਤਬ ਛੁੱਟੋ। ਸਾਧ ਪ੍ਰਸਾਦ, ਸਾਧ ਨੇ ਪ੍ਰਸਾਦ ਦੇ ਦਿੱਤਾ, ਸੰਤਾਂ ਨੇ ਪ੍ਰਸਾਦ ਦੇ ਦਿੱਤਾ। ਸਾਧ ਪ੍ਰਸਾਦ ਹਰ ਹਰ ਗਾਏ। ਸਾਧ ਨੇ ਕਿਹੜਾ ਪ੍ਰਸਾਦ ਦਿੱਤਾ? ਹਰ ਹਰ ਦਾ। ਸਾਧ ਨੇ ਕੋਈ ਹੋਰ ਨਹੀਂ ਦਿੱਤਾ ਖਾਣ ਨੂੰ। ਬੜਾ ਖੁਸ਼ ਹੁੰਦਾ ਹੈ ਕਿ ਬਾਬਾ ਜੀ ਨੇ ਮੈਨੂੰ ਤਾਂ ਫਲ ਪਾਤਾ ਮੇਰੀ ਝੋਲੀ 'ਚ। ਬੜਾ ਖੁਸ਼ ਹੁੰਦਾ ਹੈ ਕਿ ਬਾਬਾ ਜੀ ਨੇ ਤਾਂ ਮੈਨੂੰ ਪ੍ਰਸਾਦ ਦਿੱਤਾ ਖਾਣੇ ਨੂੰ। ਇੱਧਰ ਬਾਣੀ ਦੱਸਦੀ ਕਿ ਸਾਧਾਂ ਨੇ ਜਿਹੜਾ ਪ੍ਰਸਾਦ ਦਿੱਤਾ ਹਰ ਹਰ ਦਾ ਦਿੱਤਾ। ਐਸੇ ਕਿ ਸਾਧੂ ਸੰਤ ਸ਼ਬਦ ਦਿੰਦੇ ਆ ਜਿਹੜਾ ਸਦਾ ਹੀ ਰਹਿਣੇ ਵਾਲਾ ਹੈ, ਕਿਸੇ ਵਹਿਮ ਭਰਮ ਵਿੱਚ ਪਖੰਡ ਵਿੱਚ ਨਹੀਂ ਪਾਉਂਦੇ ਕਿ ਤੂੰ ਦਸਵੀਂ ਨੂੰ ਖੀਰ ਦਾ ਪਤੀਲਾ ਭਰ ਲਿਆਈ, ਕਿਸੇ ਨੂੰ ਕਹਿੰਦੇ ਚੂਰਮਾ ਚੜਾ ਦੀ। ਉਹ ਤਾਂ ਕੇਵਲ ਤੇ ਕੇਵਲ ਸ਼ਬਦ ਦਿੰਦੇ ਆ। ਲੇਕਿਨ ਨਾ ਦੁਨੀਆ ਨੂੰ ਸ਼ਬਦ ਦੀ ਲੋੜ ਹੈ, ਨਾ ਇਹਨਾਂ ਕੋਲ ਸ਼ਬਦ ਹੈਗਾ। ਐਵੇਂ ਭੁਲੇਖੇ ਦੇ ਵਿੱਚ ਡੁੱਗ ਡੁੱਗੀ ਵਜਾ ਕੇ ਲੋਕਾਂ ਨੂੰ ਇਕੱਠੇ ਕਰ ਲੈਂਦੇ ਆ, ਖਿਲਾ ਕੇ ਪਿਲਾ ਕੇ ਘਰਾਂ ਨੂੰ ਤੋਰ ਦਿੰਦੇ ਆ। ਸਾਧ ਪ੍ਰਸਾਦ ਕਦੇ ਵਿਚਾਰ ਕੀਤੀ ਹੈ ਬਾਣੀ ਦੀ? ਕਦੇ ਬਿਠਾਲ ਕੇ ਪੁੱਛੀਏ ਤਾਂ ਸਹੀ ਇਹਨਾਂ ਨੂੰ ਵੀ ਕਿਹੜਾ ਪ੍ਰਸਾਦ ਤੁਸੀਂ ਵੰਡਦੇ ਆ, ਤੁਹਾਨੂੰ ਰੱਬ ਨੇ ਕਿਹੜਾ ਪ੍ਰਸਾਦ ਦਿੱਤਾ? ਇਹ ਪ੍ਰਸਾਦ ਬਾਬੇ ਨਾਨਕ ਨੇ ਸੱਚਖੰਡ ਤੋਂ ਲੈ ਕੇ ਆਂਦਾ। ਇਹ ਬਾਣੀ ਵਾਲਾ ਪ੍ਰਸਾਦ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੱਚਖੰਡ ਤੋਂ ਲੈ ਕੇ ਆਂਦਾ। ਇਹ ਪ੍ਰਸਾਦ ਵੰਡਣ ਵਾਸਤੇ ਕਿਹਾ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਲੇਕਿਨ ਇਸ ਪ੍ਰਸਾਦ ਤੇ ਰੁਮਾਲਾ ਦੇ ਕੇ ਢੱਕ ਕੇ ਰੱਖ ਦਿੰਦੇ ਆ ਕਿ ਇਹ ਨਹੀਂ ਵੰਡਣਾ ਲੋਕਾਂ ਨੂੰ, ਲੋਕਾਂ ਨੂੰ ਹੋਰ ਕੁਛ ਵੰਡਣਾ।
ਸਾਧ ਪ੍ਰਸਾਦ ਹਰ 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 ਗਾਏ। ਸਾਧ ਨੇ ਪ੍ਰਸ਼ਾਦ ਦੇ ਦਿੱਤਾ, ਫਿਰ ਉਹਨੂੰ ਗਾਉਣਾ ਹੈ, ਉਹਦਾ ਜਾਪ ਕਰਨਾ ਹੈ। ਐਵੇਂ ਨਹੀਂ ਕੰਮ ਬਣਦਾ ਕਿ ਮੱਥਾ ਟੇਕਤਾ ਬਾਬੇ ਦੇ ਪੈਰਾਂ 'ਚ ਕੰਮ ਬਣ ਗਿਆ, ਜਾਂ ਘੇਕੜੀਆਂ ਕੱਢ ਲਈਆਂ, ਬਾਬਾ ਜੀ ਮੈਂ ਤੇਰੇ ਹੀ ਹਾਂ, ਮੈਂ ਤੇਰੇ ਨਾਲ ਹੀ ਰਹਿੰਦਾ। ਇਹ ਸਾਰੀਆਂ ਝੂਠੀਆਂ ਗੱਲਾਂ। ਸਾਧ ਪ੍ਰਸਾਦ ਹਰ ਹਰ ਗਾਏ। ਜਦੋਂ ਸਾਧ ਨਾਲ ਪ੍ਰਸ਼ਾਦ ਦਿੱਤਾ, ਫਿਰ ਉਹਨੂੰ ਜਪਿਆ, ਉਹਨੂੰ ਗਾਇਆ। ਵਿਖੇ ਬਿਆਧ ਤਬ ਹੁੱਟੋ, ਫਿਰ ਜਿੰਨੇ ਵਿਖੇ ਵਿਕਾਰ ਆ ਨਾ, ਸਾਰੇ ਹਟ ਜਾਂਦੇ ਆ। ਫੇਰ ਨਹੀਂ ਕੋਈ ਨਸ਼ਾ ਕਰਦਾ, ਫਿਰ ਘਰ ਸੱਚਖੰਡ ਬਣ ਜਾਂਦਾ। ਸਿਆਸੀ ਕਿੰਨਾ ਕੁ ਖਤਰਨਾਕ ਹੈ ਖੂਨ ਉਬਲਣਾ। ਪਤੀਲੇ 'ਚ ਪਾ ਕੇ ਖੂਨ ਨੂੰ ਉਬਾਲਦੇ ਆ, ਉਬਲਦਾ ਨਾ ਮਾਸ ਘਰ ਦੇ ਵਿੱਚ, ਕਿੰਨਾ ਕੁ ਕਹਿਰ ਹੁੰਦਾ ਹੈ। ਸਵੇਰ ਹੀ ਨਹਾ ਧੋ ਕੇ ਗੁਰਦੁਆਰੇ, ਕੀ ਕਰਾਉਣਾ ਥੋਤੋਂ ਬਾਬੇ ਨਾਨਕ ਨੇ, ਸੋਚਿਆ ਕਦੇ? ਇਹ ਕਿਉਂ ਵਸਤਾ ਹੈ ਭਾਈ? ਸਾਧੂਆਂ ਤੋਂ ਪ੍ਰਸ਼ਾਦ ਨਹੀਂ ਲਿਆ, ਸਾਧੂਆਂ ਤੋਂ ਸ਼ਬਦ ਨਹੀਂ ਲਿਆ ਕਦੇ। ਜਦੋਂ ਸਾਧੂਆਂ ਤੋਂ ਪ੍ਰਸ਼ਾਦ ਮਿਲ ਗਿਆ, ਫਿਰ ਉਹਨੂੰ ਜਪਿਆ, ਫਿਰ ਸਭ ਤੋਂ ਪਹਿਲਾਂ ਤਾਂ ਜਿਹੜੇ ਵਿਖੇ ਸੀ, ਵਿਕਾਰ ਸੀ, ਜ਼ਹਿਰ ਸੀ, ਖਤਮ। ਬਿਆਦ, ਅਸੀਂ ਬਿਆਦ ਕਹਿੰਦੇ ਆ ਭੂਤਾਂ ਪ੍ਰੇਤਾਂ ਨੂੰ। ਸਾਧੂਆਂ ਦੇ ਪ੍ਰਸ਼ਾਦ ਨਾਲ ਭੂਤ ਪ੍ਰੇਤ ਭੱਜ ਗਏ। ਸਾਧੂਆਂ ਨੇ ਪ੍ਰਸ਼ਾਦ ਦਿੱਤਾ, ਕੋਈ ਜੰਤਰ, ਕੋਈ ਤਾਗਾ, ਕੋਈ ਤਵੀਤ, ਕੋਈ ਲੌਂਗ, ਕੋਈ ਇਲਾਇਚੀ, ਕੋਈ ਪਾਣੀ ਦੀ ਬੋਤਲ ਨਹੀਂ ਭਰ ਕੇ ਦਿੱਤੀ, ਕੋਈ ਜਮੈਣ ਨਹੀਂ ਦਿੱਤੀ, ਕੁਛ ਨਹੀਂ ਦਿੱਤਾ। ਕੀ ਦਿੱਤਾ? ਹਰ ਹਰ ਦਿੱਤਾ, ਉਹਨੂੰ ਜਪਿਆ। ਵਿਖੇ ਜ਼ਹਿਰ ਨੂੰ ਵੀ ਕਹਿੰਦੇ, ਜ਼ਹਿਰ ਵੀ ਖਤਮ ਹੋ ਗਈ, ਜਿਹੜੇ ਭੂਤ ਪ੍ਰੇਤ ਤੇ ਉਹ ਵੀ ਖਤਮ ਹੋ ਗਏ, ਸਾਧੂਆਂ ਦੇ ਸ਼ਬਦ ਦੇ ਨਾਲ ਹੋਏ ਆ। ਤਾਗਾ ਤਵੀਤ ਜੰਤਰ ਦੇ ਤਾ, ਉਹ ਟੁੱਟ ਜੂ ਤਾਗਾ, ਫਿਰ ਕੀ ਕਰਾਂਗੇ? ਫਿਰ ਗੁਰੂ ਨਾਨਕ ਦੇਵ ਜੀ ਨੇ ਤਾਂ ਤਾਗਾ ਪਾਏ ਨਹੀਂ, ਕਹਿੰਦੇ ਮੈਂ ਨਹੀਂ ਪਾਉਣਾ ਇਹ ਜਨੇਊ, ਕਹਿੰਦੇ ਇਹਦੇ ਟੁੱਟ ਜਾਣਾ, ਮੈਨੂੰ ਤੇਰੇ ਕੋਲ ਫੇਰ ਆਉਣਾ ਪੈਣਾ, ਮੈਂ ਤਾਂ ਸਾਰੀ ਜ਼ਿੰਦਗੀ ਤੇਰੇ ਕੋਲ ਆਈ ਜਾਊਂਗਾ। ਤਾਂ ਹੀ ਤਾਂ ਚੌਂਕੀਆਂ ਭਰਾਉਂਦੇ ਆ ਕਿ ਦੇਖਿਓ ਕੋਈ ਦਸਵੀਂ ਮਿਸ ਨਾ ਕਰ ਦਿਓ, ਹੁਣ ਆਈ ਜਾਓ, ਅੱਠਵੇਂ ਦਿਨ ਭਰੀ ਜਾਓ ਚੌਂਕੀਆਂ, ਜਾਈ ਜਾਓ।
ਇਹੋ ਜਿਹੇ ਵਹਿਮ ਭਰਮ ਵਿੱਚ ਪਾ ਦਿੱਤਾ, ਸਾਰੀ ਜ਼ਿੰਦਗੀ ਉਹਨਾਂ ਬਾਬਿਆਂ ਦੇ ਗੇੜਿਆਂ ਤੇ ਲੰਘ ਜਾਂਦੀ ਹੈ। ਸਾਧ ਪ੍ਰਸਾਦ ਹਰ ਹਰ ਗਾਏ, ਵਿਖੇ ਵਿਆਧ ਤਬ ਹੁੱਟੋ। ਕਹਿੰਦੇ ਤਾਂ ਹਟਣਾ ਵਿਖੇ ਵਿਆਧਾਂ ਨੇ ਇਹਨਾਂ ਨੇ, ਜਦੋਂ ਸਾਧੂਆਂ ਨੇ ਪ੍ਰਸਾਦ ਦੇਣਾ ਹੈ। ਰਹੋ ਨਾ ਸੁਣੀਐ ਨਾ ਮੁਖ ਤੇ ਬਕੀਐ, ਨਾ ਸੁਣੀਏ ਨਾ ਮੁਖ ਤੇ ਬਕੀਐ, ਨਾ ਉਹ ਮੋਹ ਡਿੱਠੀ। ਕਹਿੰਦੇ ਨਾ ਮੈਂ ਉਹ ਕਦੇ ਦੇਖੀ ਹੈ ਬੋਲਦੀ, ਨਾ ਸੁਣਦੀ ਦੇਖੀ ਹੈ। ਇਹ ਕਿਹੜੀ ਚੀਜ਼ ਹੈ? ਇਹਦਾ ਨਿਰਣਾ ਹਲੇ ਕਰਨਾ ਹੈ। ਨਾ ਸੁਣੀਏ ਨਾ ਮੁਖ ਤੇ ਬਕੀਐ। ਮਾਇਆ ਨਾ ਜਿਹੜੀ, ਨਾ ਇਹ ਸੁਣਦੀ ਹੈ ਨਾ ਮੂੰਹ ਤੇ ਬੋਲਦੀ ਹੈ ਕੁਛ। ਇਹ ਮਾਇਆ ਕਦੇ ਬੋਲਦੀ ਤਾਂ ਨਹੀਂ ਕਿ ਮੈਂ ਤੇਰੇ ਕੋਲ ਤੇ ਚੱਲੀ, ਮੈਂ ਤੇਰੇ ਕੋਲ ਆਉਂਗੀ। ਨਾ ਇਹ ਸੁਣਦੀ, ਇਹਨੂੰ ਕਹੀਏ ਵੀ ਚੱਲ ਉੱਠ ਕੇ ਚਲੀ ਜਾ। ਨਾ ਸੁਣੀਏ ਨਾ ਮੁਖ ਤੇ ਬਕੀਏ, ਨਾ ਮੋਹੇ ਉਹ ਡਿੱਠੀ। ਕਹਿੰਦਾ ਨਾ ਉਹ ਦੇਖਦੀ ਹੈ, ਉਹਨੂੰ ਦਿਖਦਾ ਵੀ ਨਹੀਂ ਕਿ ਮੈਨੂੰ ਜਿਹਨੇ ਰੱਖਿਆ ਪਿਆ ਆਦਮੀ ਨੇ, ਤੀਵੀਂ ਨੇ, ਉਹ ਕਿਹਾ ਜਿਹਾ, ਉਹਨੂੰ ਕਿਹੜਾ ਦਿਖਦਾ ਹੈ। ਨਾ ਉਹਨੂੰ ਸੁਣਦਾ ਨਾ ਉਹ ਬੋਲਦੀ ਹੈ। ਐਸੀ ਠਗੌਰੀ ਭਾਈ ਭੁਲਾਵੈ। ਕਹਿੰਦੇ ਇਹੀ ਜਿਹੀ ਠਗੌਰੀ ਆ ਉਹ, ਇਹੋ ਜਿਹਾ ਠੱਗਦੀ ਹੈ, ਭੁਲਾਵੇ ਵਿੱਚ ਪਾ ਦਿੰਦੀ ਆ, ਵਹਿਮ ਵਿੱਚ ਪਾ ਦਿੰਦੀ ਹੈ। ਐਸੀ ਠਗੌਰੀ ਪਾਈ ਭੁਲਾਵੈ, ਮਨ ਸਭ ਕੇ ਲਾਗੇ ਮਿੱਠੀ। ਕਹਿੰਦੇ ਸਾਰਿਆਂ ਨੂੰ ਮਨ ਨੂੰ ਉਹ ਮਿੱਠੀ ਲੱਗਦੀ ਹੈ, ਸਾਰੇ ਮਾਇਆ ਨੂੰ ਪਿਆਰ ਕਰਦੇ ਆ। ਇਹ ਤਾਂ ਜੇ ਛੱਡੀ ਆ, ਘਰ ਤੋਂ ਕੱਢੀ ਹੈ, ਤਾਂ ਭਗਤਾਂ ਨੇ ਕੱਢੀ ਹੈ, ਗੁਰੂਆਂ ਨੇ ਕੱਢੀ। ਭਗਤ ਕਬੀਰ ਨੇ ਤਾਂ ਘਰ ਤੋਂ ਖਿੱਚ ਕੇ ਬਾਹਰ ਕੱਢਤੀ ਕਿ ਨਾ ਭੱਜ ਜਾ ਤੂੰ ਕਿਆ ਕਰਨਾ ਈ। ਗੁਰੂ ਗੋਬਿੰਦ ਸਿੰਘ ਨੇ ਸਿਰ ਸੇ ਛੜਾਤੀ, ਸਿਰ ਸੇ ਛੜਾਈ ਵੀ ਬਾਬੇ ਨੇ ਇਕੱਠੀ ਕਰ ਲਈ।
ਐਸੀ ਠਗੌਰੀ ਭਾਏ ਭਲਾਵੇ, ਮਨ ਸਭ ਕੇ ਲਾਗੇ ਮਿੱਠੀ। ਮਾਏ ਬਾਪ ਪੂਤ ਹਿਤ ਭਰਾਤਾ, ਉਨ ਘਰ ਘਰ ਮੇਲਿਓ ਦੂਆ। ਕਹਿੰਦੇ ਘਰ ਘਰ ਦੇ ਜੇ ਦੂਸਰ ਖੜੀ ਕਰਤੀ ਇਹਨਾਂ ਨੇ। ਮਾਈ ਬਾਪ, ਮਾਈ ਬਾਪ ਨਾਲ ਵੀ ਦੂਸਰ ਪੈ ਗਈ। ਕਾਹਦੇ ਕਰਕੇ? ਇਹ ਮਾਇਆ ਕਰਕੇ। ਕਹਿੰਦਾ ਬਾਪੂ ਨੇ ਦੂਏ ਪੁੱਤ ਨੂੰ ਵੱਧ ਦੇਤੀ, ਮੈਨੂੰ ਘੱਟ ਦਿੱਤੀ ਹੈ। ਉਹ ਮਾਂ ਨੂੰ ਦੇ ਤੇ ਗਿਆ, ਉਹ ਛੋਟੇ ਭਾਈ ਨੂੰ ਦੇ ਗਿਆ, ਉਹ ਬੜੇ ਨੂੰ ਦੇ ਗਿਆ। ਮਾਏ ਬਾਪ ਪੂਤ ਹਿੱਤ ਭਰਾਤਾ, ਕਹਿੰਦੇ ਪੁੱਤ ਤੇ ਭਾਈ ਉਨ ਘਰ ਘਰ ਮੇਲਿਓ ਦੂਆ। ਘਰ ਘਰ ਦੇ ਚ ਦੂਸਰ ਖੜੀ ਕਰ ਦਿੱਤੀ ਇਸ ਮਾਇਆ ਨੇ। ਕਾਹਦੀ ਲੜਾਈ ਹੈ ਭਾਈਆਂ ਭਾਈਆਂ ਦੀ? ਬਾਪ ਪੁੱਤ ਦੀ ਕਾਹਦੀ ਲੜਾਈ ਹੈ? ਇਹ ਮਾਇਆ ਦੀ ਲੜਾਈ ਹੈ। ਕਿਸੇ ਹੀ ਬਾਧ ਘਾਟ, ਕਹਿੰਦਾ ਕਿਸੇ ਕੋਲ ਵੱਧ ਹੈ, ਕਿਸੇ ਕੋਲ ਘੱਟ ਹੈ। ਉਹੀ ਕਹਿੰਦਾ ਉਹਨੂੰ ਵੱਧ ਦੇਤੀ, ਉਹਨੂੰ ਘੱਟ ਦੇਤੀ। ਸਾਰੀ ਜ਼ਿੰਦਗੀ ਇਹਨਾਂ ਉਲਾਂਭਿਆਂ ਵਿੱਚ ਲੰਘ ਜਾਂਦੀ ਹੈ ਕਿ ਮੈਨੂੰ ਘੱਟ ਉਹਨੂੰ ਵੱਧ, ਉਹਨੇ ਦੱਬ ਲਈ, ਉਹਨੇ ਖਾ ਲਈ, ਉਹਨੇ ਲੈ ਲਈ। ਇਹੀ ਲੜਾਈ ਹੈ ਘਰ ਘਰ। ਕਿਸੇ ਹੀ ਬਾਤ ਘਾਟ ਕਿਸੇ ਹੀ ਪੈ, ਸਗਲੇ ਲਰ ਲਰ ਮੂਆ। ਕਹਿੰਦੇ ਸਾਰੇ ਉਹ ਲੜ ਲੜ ਕੇ ਮਰ ਜਾਂਦੇ ਇਸ ਮਾਇਆ ਪਿੱਛੇ। ਇਸ ਕੀ ਬਾਣੀ ਅਸਲੀਅਤ ਪੇਸ਼ ਕਰਦੀ ਹੈ, ਅਸੀਂ ਇਸ ਅਸਲੀਅਤ ਨੂੰ ਲੁਕਾਉਂਦੇ ਹਾਂ। ਜੈਸੇ ਕਿ ਬਾਣੀ ਹੁਣ ਸਾਰਿਆਂ ਨੂੰ ਨਿਰਣਾ ਕਰਦੀ ਹੈ, ਲੇਕਿਨ ਮੇਰੇ ਵਰਗਾ ਦੋ ਸੋਚਦਾ ਹੈ ਤਾਂ ਕਿ ਮੈਨੂੰ ਸੁਣਾਉਂਦਾ ਹੈ ਬਈ ਤੂੰ ਰੱਬ ਕੋਲ ਤੇ ਆਇਆ ਨਾ, ਰੱਬ ਦਾ ਸਕਾ ਪੁੱਤ ਆ, ਤੈਨੂੰ ਸੁਣਾਉਂਦਾ, ਤੇਰੇ ਇਕੱਲੇ ਵਾਸਤੇ ਆਈ ਹੈ ਬਾਣੀ। ਇਹ ਕਮਲਿਆ ਬਾਣੀ ਸਾਰੇ ਸੰਸਾਰ ਵਾਸਤੇ ਆਈ ਹੈ, ਇਹ ਤੇਰੇ ਇਕੱਲੇ ਵਾਸਤੇ ਨਹੀਂ ਆਈ। ਕਿਸੇ ਹੀ ਬਾਤ ਕਾਠ ਕਿਸੇ ਹੀ ਪੈ ਸਗਲੇ ਲਰ ਲਰ ਮੂਆ। ਸਾਰੇ ਲੜ ਲੜ ਕੇ ਮਰ ਜਾਂਦੇ ਆ। ਹਉ ਬਲਿਹਾਰੀ ਸਤਿਗੁਰ ਆਪਣੇ, ਕਹਿੰਦੇ ਮੈਂ ਤਾਂ ਆਪਣੇ ਸਤਿਗੁਰ ਤੋਂ ਬਲਿਹਾਰੇ ਜਾਂਦਾ। ਜਿਨ ਇਹ ਚਲਤ ਦਿਖਾਇਆ, ਕਹਿੰਦੇ ਜਿਹਨੂੰ ਮੈਨੇ ਚਲਤ ਦਿਖਾ ਦਿੱਤਾ, ਮੈਨੂੰ ਸਮਝਾ ਦਿੱਤਾ। ਕਿਹੜਾ? ਬਈ ਇਹ ਤਿੰਨਾਂ ਗੁਣਾਂ ਨੂੰ ਛੱਡਣਾ ਹੈ।
ਹਉ ਬਲਿਹਾਰੀ ਸਤਿਗੁਰ ਆਪਣੇ, ਜਿਨੈ ਚਲਤ ਦਿਖਾਇਆ। ਗੂਝੀ ਭਾਏ, ਕਹਿੰਦਾ ਬੜੀ ਗੁੱਝੀ ਚੀਜ਼ ਹੈ ਇਹ। ਗੁੱਝੀ ਭਾਏ ਜਲੇ ਸੰਸਾਰਾ, ਕਹਿੰਦੇ ਸਾਰਾ ਸੰਸਾਰ ਜਲ ਰਿਹਾ ਇਹਦੇ ਵਿੱਚ। ਹੱਡੀਆਂ ਦੀ ਮੁੱਠੇ ਰਹਿ ਜਾਂਦੀ ਹੈ, ਉਹ ਵੀ ਚੱਕ ਕੇ ਇਕੱਠੀਆਂ ਕੁੱਠੀਆਂ ਕਰਕੇ ਕਹਿੰਦੇ ਫੁੱਲ ਪਾਏ ਇਹਦੇ ਹੁਣ, ਉਹ ਵੀ ਨਹੀਂ ਰਹਿੰਦੀਆਂ ਉੱਥੇ ਸਿਵਿਆਂ 'ਚ। ਗੂਝੀ ਭਾਏ ਜਲੇ ਸੰਸਾਰਾ, ਸਾਰਾ ਸੰਸਾਰ ਕਹਿੰਦੇ ਜਲਦਾ ਇਹ 'ਚ ਭਾਈ। ਭਗਤ ਨਾ ਵਿਆਪੇ ਮਾਇਆ, ਕਹਿੰਦੇ ਭਗਤਾਂ ਨੂੰ ਨਹੀਂ ਵਿਆਪਦੀ, ਭਗਤਾਂ ਨੂੰ ਨਹੀਂ ਇਹ ਤੰਗ ਕਰਦੀ। ਇਹ ਭਗਤਾਂ ਦੀ ਤੇ ਫਿਰ ਸੇਵਾ ਕਰਦੀ ਹੈ, ਭਗਤਾਂ ਦੇ ਪਿੱਛੇ ਪਿੱਛੇ ਫਿਰਦੀ ਹੈ, ਭਗਤਾਂ ਦੇ ਘਰ ਤਾਂ ਫਿਰ ਧੱਕੇ ਨਾਲ ਆ ਕੇ ਵੜਦੀ ਹੈ, ਲੇਕਿਨ ਭਗਤ ਪੱਕੇ ਆਪਣੇ ਘਰ ਵੜਨ ਨਹੀਂ ਦਿੰਦੇ ਇਹਨੂੰ। ਭਗਤ ਨਾ ਵਿਆਪੇ ਮਾਇਆ, ਭਗਤ ਜੋ ਮਾਇਆ ਤੇ ਰਹਿਤ, ਭਗਤ ਤਾਂ ਉਹ ਆ ਜਿਹੜਾ ਮਾਇਆ ਤੋਂ ਰਹਿਤ ਹੈ। ਏਕ ਨਾਮ ਮੇਰੇ ਹਿਰਦੇ ਮੇ ਸਿੰਚੈ, ਕਹਿੰਦੇ ਉਹੀ ਮੇਰੇ ਨਾਮ ਨੂੰ ਹਿਰਦੇ 'ਚ ਸਿੰਚ ਸਕਦਾ ਜਿਹੜਾ ਭਗਤ, ਜਿਹੜਾ ਸੰਤ ਮਾਇਆ ਤੋਂ ਰਹਿਤ ਹੈ। ਜਿਹੜਾ ਬਾਬਾ ਜੀ ਪੈਸੇ ਲੈਂਦਾ ਹੈ ਨਾ, ਉਹ ਬਾਬਾ ਨਹੀਂ, ਉਹ ਸੰਤ ਨਹੀਂ, ਉਹ ਸਾਧੂ ਨਹੀਂ ਹੈ, ਉਹ ਠੱਗ ਹੈ। ਲੇਕਿਨ ਦੁਨੀਆ ਉਹਨੂੰ ਰੱਬ ਮੰਨਦੀ ਹੈ। ਭਗਤ ਨਾ ਵਿਆਪੇ ਮਾਇਆ, ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਗਤਾਂ ਨੂੰ ਤਾਂ ਵਿਆਪਦੀ ਨਹੀਂ ਹੈ। ਸੰਤ ਪ੍ਰਸਾਦ ਮਹਾ ਸੁਖ ਪਾਇਆ, ਸੰਤਾਂ ਨੇ ਪ੍ਰਸਾਦ ਦਿੱਤਾ, ਫਿਰ ਮਹਾ ਸੁੱਖ ਦੀ ਪ੍ਰਾਪਤੀ ਹੋ ਗਈ। ਕਿਹੜਾ ਪ੍ਰਸਾਦ? ਸਾਧ ਪ੍ਰਸਾਦ ਹਰ ਹਰ। ਸੰਤਾਂ ਨੇ ਹਰ ਹਰ ਦਾ ਪ੍ਰਸਾਦ ਦੇ ਦਿੱਤਾ, ਮਹਾ ਸੁੱਖ ਦੀ ਪ੍ਰਾਪਤੀ ਹੋ ਗਈ। ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੈ, ਕਹਿੰਦੇ ਸਾਰੇ ਬੰਧਨ ਕੱਟੇ ਗਏ, ਜਮਾਂ ਦਾ ਫੰਦਾ ਵੀ ਕੱਟਿਆ ਗਿਆ। ਸੰਤ ਪ੍ਰਸਾਦ ਮਹਾ ਸੁਖ ਪਾਇਆ, ਸਗਲੇ ਬੰਧਨ ਕਾਟੈ, ਹਰ ਹਰ ਨਾਮ।
ਨਾਨਕ ਧਨ ਪਾਇਆ। ਕਹਿੰਦੇ ਹਰ ਹਰ ਦਾ ਜਿਹੜਾ ਨਾਮ ਸੀ ਇਹ ਧਨ ਪਾ ਲਿਆ। ਹਰ ਹਰ ਨਾਮ ਨਾਨਕ ਧਨ ਪਾਇਆ, ਆਪਣੇ ਘਰ ਲੈ ਆਇਆ ਖੱਟੈ। ਕਹਿੰਦੇ ਆਪਣੇ ਘਰ ਲੈ ਕੇ ਆ ਗਿਆ ਖੱਟ ਕੇ, ਆਪਣੇ ਘਰ ਦੇ ਚ ਆ ਗਿਆ। ਕਦੋਂ ਆਇਆ ਆਪਣੇ ਘਰ ਦੇ ਚ? ਜਦੋਂ ਹਰ ਦੇ ਨਾਮ ਨੂੰ ਖੱਟਿਆ, ਕਮਾਇਆ, ਇਹਦਾ ਸਿਮਰਨ ਕੀਤਾ, ਫਿਰ ਆਪਣੇ ਘਰ ਵਿੱਚ ਆ ਗਿਆ, ਫਿਰ ਸੱਚਖੰਡ ਆ ਗਿਆ। ਕਿਸੇ ਦੀ ਮਿੰਨਤ ਤਰਲਾ ਨਹੀਂ ਕਰਨਾ ਪਿਆ ਕਿ ਬਾਬਾ ਜੀ ਸਾਡੀ ਅਰਦਾਸ ਕਰ ਦਿਓ। ਪਿੱਛੇ ਪਿੱਛੇ ਭੱਜੇ ਫਿਰਦੇ ਐ, ਬਾਬਿਆਂ ਨੂੰ ਲੱਭ ਲੱਭ ਕੇ ਲਿਆਉਂਦੇ ਕਿ ਬਾਬਾ ਜੀ ਤੁਸੀਂ ਅਰਦਾਸ ਕਰੋਗੇ ਤਾਂ ਸਾਡਾ ਬੰਦਾ ਸੱਚਖੰਡ ਨੂੰ ਜਾਊਗਾ। ਸਾਰੀਆਂ ਝੂਠੀਆਂ ਗੱਲਾਂ, ਲੋਕਾਂ ਨੂੰ ਠੱਗਣ ਵਾਲੀਆਂ ਗੱਲਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨਿਰਣਾ ਕਰਦੇ ਹਨ। ਹਰ ਹਰ ਨਾਮ ਨਾਨਕ ਧਨ ਪਾਇਆ। ਕਹਿੰਦੇ ਜਦੋਂ ਹਰ ਹਰ ਦਾ ਨਾਮ ਦਾ ਧਨ ਪਾਇਆ, ਇਹਦਾ ਪ੍ਰਸ਼ਾਦ ਮਿਲਿਆ ਸਾਧੂ ਸੰਤਾਂ ਕੋਲੋਂ, ਆਪਣੇ ਘਰ ਲੈ ਆਇਆ। ਕਹਿੰਦੇ ਆਪਣੇ ਘਰ ਦੇ ਵਿੱਚ ਲੈ ਕੇ ਆ ਗਿਆ। ਫਿਰ ਫਿਰ ਬਾਬਾ ਨਾਨਕ ਰੱਬ ਆਪਣੇ ਘਰ ਦੇ ਵਿੱਚ ਲੈ ਕੇ ਆ ਗਿਆ ਉਸ ਮਨੁੱਖ ਨੂੰ ਜਿਹਨੇ ਹਰ ਹਰ ਦਾ ਨਾਮ ਧਨ ਖੱਟਿਆ, ਇਹਦੀ ਕਮਾਈ ਕੀਤੀ ਹੈ। ਸੋ ਸਤਿ ਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਹੁਣ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।